ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬੱਚੇ ਬਚਾਉਣ ਦੀ ਤੁਹਾਨੂੰ ਵਿਧੀ ਦੱਸਦਾ ਸਾਰਿਆਂ ਨਾਲੋਂ ਬਹੁਤ ਜ਼ਰੂਰੀ ਹੈ ਜਿਹੜੀ। ਆਪਣੀ ਜਦੋਂ ਮੱਝ ਸੂੰਦੀ ਹੈ ਨਾ, ਆਪਾਂ ਬੋਲਾ ਦੁੱਧ ਪਿਆ ਦਿੰਦੇ ਹਾਂ। ਬੋਲਾ ਦੁੱਧ ਪਿਆਣ ਨਾਲ ਕੋਈ ਮਾੜੀ ਗੱਲ ਨਹੀਂ, ਵਧੀਆ ਗੱਲ ਹੈ। ਉਹ ਪਿਆਣ ਨਾਲ ਆਪਣਾ ਕਟਰੂ ਮੋਕ ਲੱਗ ਜਾਂਦਾ ਮਾਰਨ। ਜਦੋਂ ਮੋਕ ਨਜਾਇਜ਼ ਮਾਰਨ ਲੱਗ ਜਾਂਦਾ ਤਾਂ ਉਹਦੇ ਪੇਟ 'ਚ ਇਨਫੈਕਸ਼ਨ ਹੋ ਜਾਂਦੀ ਹੈ। ਇਨਫੈਕਸ਼ਨ ਹੋਣ ਤੋਂ ਬਾਅਦ ਉਹ ਬੱਚੇ ਦੀ ਮੋਕ ਨਹੀਂ ਰੁਕਦੀ। ਮੋਕ ਨਾ ਰੁਕਣ ਕਰਕੇ, ਪੇਟ 'ਚ ਇਨਫੈਕਸ਼ਨ ਹੋਣ ਕਰਕੇ ਬੱਚੇ ਨੂੰ ਬੁਖਾਰ ਹੋ ਜਾਂਦਾ। ਆਪਾਂ ਮੋਕ ਦੀ ਦਵਾਈ ਦੇਣ ਲੱਗ ਜਾਣਾ, ਬੱਚੇ ਨੂੰ ਬੁਖਾਰ ਓਵਰਲੋਡ ਹੋ ਜਾਂਦਾ। ਇਹਨੂੰ ਜਦੋਂ ਮੱਝ ਤੁਹਾਡੀ ਸੂੰਦੀ ਹੈ, ਦੂਜੇ ਤੀਜੇ ਦਿਨ ਇੱਕ ਤਾਂ ਬੁਖਾਰ ਚੈੱਕ ਕਰਨਾ ਬਹੁਤ ਜ਼ਰੂਰੀ ਹੈ ਬੱਚੇ ਦਾ। ਤੇ ਜਦੋਂ ਬੁਖਾਰ ਚੈੱਕ ਕਰ ਲਿਆ, ਜੇ ਉਹਨੂੰ ਬੁਖਾਰ ਹੈਗਾ ਤਾਂ ਡੋਲੋ ਗੋਲੀ ਸਾਢੇ ਛੇ ਸੌ ਐਮ ਜੀ ਇੱਕ ਗੋਲੀ ਦੇ ਦਿਓ। ਜਦੋਂ ਦੁੱਧ ਚੰਗਾਨੇ ਜੀਭ ਤੇ ਧਰਤੀ, ਉਹ ਜਰਕ ਦੇਣ ਦੇ ਚੁੰਗ ਜੇ ਲੰਘਾ ਜੇ ਅੰਦਰ। ਤੇ ਦੂਜਾ ਨੰਬਰ ਮੋਕ ਵਾਸਤੇ ਟੈਰਾਮਾਈਸਿਨ ਤੇ ਬਾਇਟਰਮ ਦੀ ਇੱਕ ਇੱਕ ਗੋਲੀ ਮੋਕ ਵਾਸਤੇ ਉਹ ਦੇ ਦਿਓ। ਜੇ ਤੁਹਾਡਾ ਉਹਦੇ ਨਾਲ ਵੀ ਨਹੀਂ ਸੂਤ ਆਉਂਦਾ ਤਾਂ ਤੁਸੀਂ ਇੱਕ ਮੋਨੋਗ੍ਰਾਮ ਵਨ ਸੈਫ ਦਾ ਟੀਕਾ ਆਉਂਦਾ ਇੱਕ ਗ੍ਰਾਮ ਦਾ, ਉਹਨੂੰ ਚੰਗੀ ਤਰ੍ਹਾਂ ਰਲਾ ਕੇ, ਸੁੱਕਾ ਹੁੰਦਾ, ਚੰਗੀ ਤਰ੍ਹਾਂ ਉਹਨੂੰ ਰਲਾ ਕੇ ਬਰੀਕ ਸੂਈ, ਪਤਲੀ ਸੂਈ ਨਾਲ ਲਾ ਦਿਓ। ਨਾਲੇ ਉਹਦੇ ਨਾਲ ਬੁ- ਮ- ਮੋਕ ਰੁਕ ਜੂਗੀ, ਨਾਲੇ ਪੇਟ ਦੀ ਇਨਫੈਕਸ਼ਨ ਖਤਮ ਹੋ ਜੂਗੀ ਤੇ ਡੋਲੋ ਗੋਲੀ ਬੁਖਾਰ ਚੱਕ ਦੂ। ਤੁਹਾਡਾ ਬੱਚਾ ਜੇ ਮਰ ਗਿਆ ਤਾਂ ਮੇਰੀ ਗਰੰਟੀ ਹੈ। ਬੱਚੇ ਨੂੰ ਦੁੱਧ ਸਹੀ ਪ੍ਰੋਪਰ ਚੰਗਾਓ, ਨਾ ਤਾਂ ਜ਼ਿਆਦੇ ਜ਼ਿਆਦੇ, ਨਾ ਜ਼ਿਆਦੇ ਘੱਟ, ਤੇ ਬੁਖਾਰ ਜ਼ਰੂਰ ਚੈੱਕ ਕਰਿਆ ਕਰੋ ਦੂਜੇ ਤੀਜੇ ਦਿਨ ਕਟਰੂਆਂ ਦਾ। ਇਹ ਜ਼ਿਆਦੇ ਮਰਨ ਦੇ ਕਾਰਨ ਇਹ ਮੋਕ ਤੇ ਬੁਖਾਰ ਹੈ। ਸ਼ੁਰੂ ਤੋਂ ਬੱਚਾ ਜਿਹੜਾ ਆਪਾਂ ਇੱਕ ਪੰਦਰਾਂ ਦਿਨ ਸਾਂਭ ਕੇ, ਦਸ ਤੋਂ ਪੰਦਰਾਂ ਦਿਨ, ਜ਼ਿਆਦੇ ਤਾਂ ਪੰਜ ਸੱਤ ਦਿਨਾਂ ਦੀ ਗੇਮ ਹੈ, ਤਾਂ ਤੁਹਾਡਾ ਬੱਚਾ ਕਦੇ ਵੀ ਮਾਰ ਨਹੀਂ ਖਾਊਗਾ। ਇਹ ਇਹੀ ਮੇਨ ਇਹਦੀ ਵਿਧੀ ਹੈ। ਹੁਣ ਆਪਾਂ ਨੇ ਇਹਦਾ ਮੋਕ ਲੱਗ ਰਹੀ ਹੈ ਇਹਨੂੰ ਜਮੀ ਕਾਲੇ ਰੰਗ ਦੀ, ਤੇ ਇਹਨੂੰ ਬੁਖਾਰ ਚੈੱਕ ਕਰਨਾ ਹੁਣ ਆਪਾਂ ਨੇ ਵੀ ਕਿੰਨਾ ਬੁਖਾਰ ਹੈ। ਮਤਲਬ ਪੱਕਾ ਇਹਨੂੰ ਬੁਖਾਰ ਹੋਊਗਾ। ਚੱਲ ਤੱਕ ਜਾਣਾ।